राखी सिर्फ एक धागा नहीं, ये एक अनकही दुआ है, एक अटूट रिश्ता और बचपन की वो यादें हैं जो वक्त और दूरी से परे होती हैं।
ਇਹ ਰੱਖੜੀ ਸਦੀਆਂ ਤੋਂ ਚੱਲਿਆ ਆ ਰਿਹਾ, ਜਦੋਂ ਤੋਂ ਅਸੀਂ ਵੀ ਸੁਣਦੇ ਹਾਂ, ਪਹਿਲਾਂ ਵੀ ਜੋ ਬਚਪਨ ਤੋਂ ਹੀ, ਉਹ ਤੋਂ ਬਾਅਦ ਵੀ ਸਾਡੇ ਪਰਿਵਾਰਾਂ 'ਚ ਵੀ ਚੱਲ ਰਿਹਾ। ਇਹ ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਭੈਣ ਆਪਣੇ ਭਰਾ ਦੇ ਸਲਾਮਤੀ ਲਈ, ਉਹਦੀ ਲੰਮੀ ਉਮਰ ਲਈ, ਉਹਦੀ ਤਰੱਕੀ ਲਈ ਦੁਆਵਾਂ ਕਰਦੀ ਹੈ। ਉਹਦੇ ਰਕਸ਼ਾ ਉਹਦੀ ਰਕਸ਼ਾ ਵਾਸਤੇ ਹਮੇਸ਼ਾ ਉਹਦੇ ਕੋਈ ਧਾਗਾ ਬੰਨ੍ਹਦੀ ਬਾਂਹ 'ਤੇ। ਅਤੇ ਇਹ ਖੁਸ਼ੀ ਦਾ ਵੀ ਤਿਉਹਾਰ ਮੰਨਿਆ ਜਾਂਦਾ। ਇੱਥੋਂ ਤਿਉਹਾਰਾਂ ਦਾ ਸੀਜ਼ਨ ਵੀ ਸ਼ੁਰੂ ਹੁੰਦਾ ਹੈ ਰੱਖੜੀ ਤੋਂ ਹੀ। ਦੁਬਾਰਾ ਜਿਹੜਾ ਸੀਜ਼ਨ ਹੈ ਰੱਖੜੀ ਤੋਂ ਸ਼ੁਰੂ ਹੋ ਜਾਂਦਾ। ਸਾਰੇ ਅੱਗੋਂ ਤਿਉਹਾਰ ਹੀ ਤਿਉਹਾਰ, ਜਨਮ ਅਸ਼ਟਮੀ ਆ ਜਾਂਦੀ ਅੱਗੋਂ, ਫਿਰ ਹੋਰ ਗੁਰਪੁਰਬ ਆ ਜਾਣੇ ਨੇ, ਦੀਵਾਲੀ ਆ ਜਾਣੀ, ਸਾਰਾ ਇੱਥੋਂ ਸ਼ੁਰੂ ਹੋ ਜਾਂਦੇ ਰੱਖੜੀ ਤੋਂ। ਅਤੇ ਬਹੁਤ ਵਧੀਆ ਤਿਉਹਾਰ ਹੈ, ਭੈਣ ਭਰਾ ਦਾ ਪਿਆਰ ਇਹ ਦਰਸਾਉਂਦਾ ਹੈ। ਭੈਣ ਆਪਣੇ ਭਰਾ ਲਈ ਖੁਸ਼ੀਆਂ ਮੰਗਦੀ ਹਮੇਸ਼ਾ ਹੀ, ਖੁਸ਼ੀਆਂ ਤੰਦਰੁਸਤੀ ਮੰਗਦੀ ਆਪਣੇ ਭਰਾਵਾਂ ਲਈ। ਅਤੇ ਭਾਵੇਂ ਮੇਰੀ ਕੋਈ ਭੈਣ ਨਹੀਂ, ਪਰ ਮੈਂ ਮੇਰੇ ਬਹੁਤ ਜ਼ਿਆਦਾ ਰੱਖੜੀਆਂ ਬੱਝ ਜਾਂਦੀਆਂ ਨੇ। ਮੈਂ ਆਪਣੀ ਇੰਨੀ ਕਜ਼ਨ ਨੇ ਅਤੇ ਬੇਟੀਆਂ ਨੇ, ਬੇਟੀਆਂ ਦੇ ਅੱਗੋਂ ਬੇਟੀ, ਸਾਰੇ ਸਾਨੂੰ ਰੱਖੜੀ ਭੇਜ ਬੰਨ੍ਹਦੇ ਅਤੇ ਮੇਰੇ ਸਾਡੀ ਤਾਂ ਬਾਂਹ ਹੀ ਭਰ ਜਾਂਦੀ ਰੱਖੜੀ 'ਤੇ। ਅਤੇ ਬਹੁਤ ਵਧੀਆ, ਮੈਂ ਤਾਂ ਵਧਾਈ ਦਿੰਦਾ ਇਸ ਤਿਉਹਾਰ ਵਾਸਤੇ ਸਾਰੀਆਂ ਭੈਣਾਂ ਨੂੰ ਵੀ, ਭਰਾਵਾਂ ਨੂੰ ਵੀ। ਬਹੁਤ ਬਹੁਤ ਵਧਾਈ ਹੋਵੇ ਸਾਰਿਆਂ ਨੂੰ। ਤੰਦਰੁਸਤੀ ਬਖਸ਼ਣ ਮਹਾਰਾਜ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਬਹੁਤ ਵਧੀਆ ਤਿਉਹਾਰ ਲੱਗੇ, ਸਭ ਦਾ ਵਧੀਆ ਵਧੀਆ ਤਿਉਹਾਰ ਰਹੇ।
ਰੱਖੜੀ ਭੈਣ ਅਤੇ ਭਰਾ ਦਾ ਪਵਿੱਤਰ ਰਿਸ਼ਤਾ ਆ, ਜਿਹੜਾ ਕਿ ਸਦੀਆਂ ਤੋਂ ਸਾਡੇ ਇਤਿਹਾਸ ਦਾ ਇੱਕ ਅੰਗ ਆ, ਜਿਹੜਾ ਕਿ ਹਰ ਪਰਿਵਾਰ, ਹਰ ਧਰਮ ਦੇ ਵਿੱਚ ਅਪ ਆਪਣੀ ਇੱਕ ਭੈਣ ਆਪਣੇ ਭਰਾ ਦੀ ਰਕਸ਼ਾ ਵਾਸਤੇ, ਉਹਦੀ ਉਹਦੇ ਆਉਣ ਵਾਲੇ ਭਵਿੱਖ ਵਾਸਤੇ, ਉਹਦੀ ਉਮਰ ਵਾਸਤੇ ਅਰਦਾਸਾਂ ਕਰਦੀ ਆ। ਅਤੇ ਇਹ ਮਤਲਬ ਕਿ ਆਉਣ ਵਾਲੇ ਬੱਚਿਆਂ ਨੂੰ ਵੀ ਚਾਹੀਦਾ ਆ ਕਿ ਉਹ ਵੀ ਇਸ ਤਿਉਹਾਰ ਨੂੰ ਮਨਾਉਣ ਅਤੇ ਇਸ ਦੀ ਪ ਪਵਿੱਤਰਤਾ, ਇਸ ਦਾ ਇਤਿਹਾਸ, ਇਹਦਾ ਸਾਰਾ ਕੁਛ ਉਹ ਸਮਝਣ। ਰੱਖੜੀ ਇੱਕ ਇਹੋ ਜਿਹਾ ਤਿਉਹਾਰ ਹੈ ਜਿਹਦੇ ਵਿੱਚ ਜਿਹੜੇ ਦੂਰ ਤੋਂ ਵੀ ਰਹਿੰਦੇ ਭੈਣ ਭਰਾ ਆ, ਉਹ ਇੱਕ ਮਿਲਦੇ ਆ ਕੇ। ਇਹ ਵੀ ਇੱਕ ਉਹਨਾਂ ਦਾ ਮਿਲਣ ਦਾ ਇੱਕ ਸੋਰਸ ਆ। ਜਿਹੜੇ ਕਈ ਕਈਆਂ ਦੇ ਵਿੱਚ ਇਹਨਾਂ ਦਾ ਕਦਰ ਕੀਮਤਾਂ ਘੱਟਦੀਆਂ ਜਾਂਦੀਆਂ, ਉਹਨਾਂ ਨੂੰ ਉਹਨਾਂ ਕਦਰ ਕੀਮਤਾਂ ਨੂੰ ਵਧਾਉਣ ਵਾਸਤੇ ਸਾਨੂੰ ਸੋਸ਼ਲ ਮੀਡੀਆ ਦਾ ਵੀ ਇਸਤੇਮਾਲ ਕਰਨਾ ਚਾਹੀਦਾ। ਉਹਦੇ ਵਿੱਚ ਭੈਣ ਭਰਾਵਾਂ ਦੇ ਪਿਆਰ ਦਾ ਇਜ਼ਹਾਰ ਕਿੱਦਾਂ ਕਰਦੇ ਆ, ਉਸ ਤਰ੍ਹਾਂ ਦਾ ਦਿਖਾਉਣਾ ਚਾਹੀਦਾ ਕਿ ਆਉਣ ਵਾਲੀ ਸਾਡੀ ਜਨਰੇਸ਼ਨ ਨੂੰ ਵੀ ਪਤਾ ਲੱਗੇ ਕਿ ਸਾਡਾ ਇਹ ਤਿਉਹਾਰ ਕਿੰਨਾ ਪਵਿੱਤਰ ਹੈ, ਭੈਣ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਆ।
ਦੇਖੋ ਜੀ, ਬੜਾ ਪਹਿਲੇ ਤਾਂ ਮੈਂ ਸਾਰਿਆਂ ਨੂੰ ਇਹ ਰੱਖੜੀ ਦੇ ਤਿਉਹਾਰ ਦੀ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੀਆਂ ਭੈਣਾਂ ਭਰਾਵਾਂ ਨੂੰ, ਕਿਉਂਕਿ ਇਹ ਬੜਾ ਪਵਿੱਤਰ ਤਿਉਹਾਰ ਹੈ, ਬੜਾ ਉਤਸ਼ਾਹ ਨਾਲ ਭਰਿਆ ਤਿਉਹਾਰ ਹੁੰਦਾ ਭੈਣਾਂ ਵਾਸਤੇ ਵੀ ਅਤੇ ਭਰਾਵਾਂ ਵਾਸਤੇ ਵੀ। ਕਿਉਂ ਕਿ ਜਦੋਂ ਭੈਣਾਂ ਇਸ ਤਿਉਹਾਰ ਦਾ ਸਾਲ ਭਰ ਇੰਤਜ਼ਾਰ ਕਰਦੀਆਂ ਕਿ ਕਦੋਂ ਰੱਖੜੀ ਦਾ ਤਿਉਹਾਰ ਆਵੇ, ਮੈਂ ਆਪਣੇ ਭਰਾਵਾਂ ਦੀ ਕਲਾਈ 'ਤੇ ਜਾ ਕੇ ਰੱਖੜੀ ਬੰਨ੍ਹਾਂ। ਉਹ ਭੈਣਾਂ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ, ਕਈ ਘਰਾਂ 'ਚ ਭਰਾਵਾਂ ਦਾ ਉਹਨਾਂ ਦਾ ਸਲੂਕ ਠੀਕ ਨਹੀਂ ਹੁੰਦਾ, ਬੜੀ ਮਾੜੀ ਗੱਲ ਹੈ। ਦੇਖੋ, ਭੈਣਾਂ ਦੇ ਭਰਾ ਮਾਂ ਪਿਓ ਸਮਾਨ ਹੀ ਹੁੰਦੇ ਨੇ। ਭੈਣਾਂ ਦੇ ਪੇਕੇ ਭਰਾਵਾਂ ਦੇ ਨਾਲ ਵੀ ਨੇ, ਮਾਂ ਪਿਓ ਦੇ ਨਾਲ ਵੀ ਨੇ। ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਉਹਨਾਂ ਦੇ ਭੈਣ ਭਰਾ ਭਰਜਾਈਆਂ ਨਾਲ ਪੇਕੇ ਹੁੰਦੇ ਨੇ। ਭੈਣਾਂ ਨੂੰ ਬੜਾ ਮਾਣ ਹੁੰਦਾ ਔਰ ਭੈਣਾਂ ਹਰ ਵੇਲੇ ਆਪਣੇ ਭਰਾਵਾਂ ਦੀਆਂ ਦੁਆਵਾਂ ਮੰਗਦੀਆਂ, ਪਰਮਾਤਮਾ ਕੋਲੋਂ ਇਹੋ ਹੀ ਕਹਿੰਦੀਆਂ ਕਿ ਹੇ ਪਰਮਾਤਮਾ, ਮੇਰਾ ਪੇਕਾ ਘਰ, ਮੇਰੇ ਭਰਾ ਸੁਖੀ ਰਹਿਣ, ਸ ਉਹਨਾਂ ਦਾ ਘਰ ਵਸਦਾ ਰਹੇ, ਤਾਂ ਕਿ ਸਾਡੀ ਉੱਥੇ ਇੱਜ਼ਤ ਮਾਣ ਹੁੰਦਾ ਰਹੇ, ਅਸੀਂ ਆਉਂਦੇ ਜਾਂਦੇ ਰਹੀਏ।